ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲੀ ਖਬਰ, ਇੰਡੀਅਨ ਐਕਸਪ੍ਰੈਸ ਨੇ ਜੋ ਜਾਣਕਾਰੀ RTI act ਦੇ ਤਹਿਤ ਭਾਰਤ ਸਰਕਾਰ ਦੇ ਅੱਡ-ਅੱਡ ਮਹਿਕਮਿਆਂ ਤੋਂ ਲਈ, ਉਹਦੀਆਂ ਕੁਝ ਰਿਪੋਰਟਾਂ ਪਹਿਲੇ ਪੰਨੇ ਦੇ ਉੱਤੇ ਛਾਪੀਆਂ ਨੇ ਤੇ ਉਹਨਾਂ ਦੇ ਵਿੱਚ ਇਹ ਖੁਲਾਸਾ ਹੋਇਆ ਹੈ ਕਿ ਜਿਹੜੀ 18 ਅਕਤੂਬਰ 2023 ਨੂੰ ਭਾਰਤ ਸਰਕਾਰ ਵੱਲੋਂ ਹਾੜੀ ਦੀਆਂ ਫਸਲਾਂ ਦੇ ਉੱਤੇ ਜਿਹੜੀ MSP ਹੈ, ਜਿਹੜੀ ਮਿਨੀਮਮ ਸਪੋਰਟ ਪ੍ਰਾਈਸ ਹੈ, ਉਹ ਜੋ ਲਾਈ ਗਈ, ਉਹਦੇ ਨਾਲ ਸੰਬੰਧਿਤ ਗੱਲਾਂ ਉਹਨਾਂ ਨੇ ਪੁੱਛੀਆਂ ਸੀਗੀਆਂ। ਉਹਨਾਂ ਦੇ ਚੋਂ ਪਤਾ ਲੱਗਿਆ ਕਿ ਭਾਰਤ ਸਰਕਾਰ ਦਾ ਇਹ ਕਹਿਣਾ ਹੈ, ਜਾਣੀ ਅੱਡ-ਅੱਡ ਮਹਿਕਮਿਆਂ ਦਾ, ਕਿ ਇਸ MSP ਨਾਲ ਸਿਰਫ ਕੁਝ ਕੁ ਸੂਬਿਆਂ ਨੂੰ ਇਹ ਫਾਇਦਾ ਹੋ ਰਿਹਾ, ਬਾਕੀ ਨੂੰ ਕੋਈ ਫਾਇਦਾ ਨਹੀਂ ਹੋ ਰਿਹਾ। ਇੱਕ ਤਾਂ ਇਹ ਗੱਲ। ਦੂਜੀ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜੀ ਇਹ MSP ਦਾ ਜਿਹੜਾ ਕਣਕ ਦੇ ਉੱਤੇ ਜ਼ਿਆਦਾ ਰੇਟ ਵਧਾਇਆ ਜਾ ਰਿਹਾ, ਬਾਕੀ ਚੀਜ਼ਾਂ ਦੇ ਉੱਤੇ ਘੱਟ, ਜਿਹਦੇ ਨਾਲ ਜਿਹੜਾ ਫਸਲਾਂ ਦੇ ਹੇਠ ਰਕਬਾ ਹੈ ਜਿਹੜਾ, ਉਹ ਤੇਲ ਬੀਜਾਂ ਤੇ ਦਾਲਾਂ ਵਾਸਤੇ ਨਹੀਂ ਬਚ ਰਿਹਾ ਤੇ ਜਿਹਦੇ ਨਤੀਜੇ ਵਜੋਂ ਹਾਲੇ ਵੀ ਭਾਰਤ ਸਰਕਾਰ ਨੂੰ ਜਿਹੜਾ ਹੈ 55% ਜਿਹੜੇ ਦਾਲਾਂ, ਤੇਲ ਬੀਜ ਵਗੈਰਾ ਨੇ, ਬਾਹਰਲੇ ਦੇਸ਼ਾਂ ਚੋਂ ਮੰਗਾਉਣੇ ਪੈ ਰਹੇ ਆ ਆਪਣੀਆਂ ਲੋੜਾਂ ਨੂੰ ਪੂਰੀਆਂ ਕਰਨ ਲਈ। ਤੇ ਇਹਦੇ ਇੱਕ ਹੋਰ ਗੱਲ ਉਹਨਾਂ ਨੇ ਕਹੀ ਹੈ ਕਿ ਜਿਹੜੀ ਹੁਣ MSP ਦਿੱਤੀ ਹੈ, ਉਹਦੇ ਨਾਲ ਜਿੱਡਾ ਕਣਕ ਦੇ ਉੱਤੇ ਲਾਗਤ ਖਰਚਾ ਹੈ, ਉਹਦੇ ਨਾਲੋਂ 102% ਉਹਨਾਂ ਨੂੰ ਬੈਨੀਫਿਟ ਹੋ ਰਿਹਾ ਕਿਸਾਨਾਂ ਨੂੰ, ਤੇ ਜਿਹੜੇ ਦੂਜੇ ਤੇਲ ਬੀਜ ਵਗੈਰਾ ਉਹਨਾਂ ਤੇ 98% ਹੋ ਰਿਹਾ ਹੈ। ਇਹ ਗੱਲਾਂ, ਬਹੁਤ ਲੰਬੀ ਚੌੜੀ ਰਿਪੋਰਟ ਹੈ, ਮੈਂ ਮੋਟੀਆਂ ਇਹਨਾਂ ਦੋ ਗੱਲਾਂ ਦੇ ਉੱਤੇ ਹੀ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਕਿ ਇਹਦਾ ਮਤਲਬ ਇਹ ਹੈ ਕਿ ਜੋ ਭਾਰਤ ਸਰਕਾਰ ਦੇ ਅੰਦਰ ਅੱਡ-ਅੱਡ ਮਹਿਕਮੇ ਜਿਹੜੀ ਗੱਲ ਸੋਚਦੇ ਹੈ, ਉਹ ਬਿਲਕੁਲ ਹੀ ਉਲਟ ਹੈ ਜੋ ਕਿਸਾਨ ਸੋਚਦੇ ਹੈਗੇ। ਕਿਸਾਨ ਤਾਂ ਇਹ ਮੰਗ ਕਰਦੇ ਹੈ ਕਿ ਸਾਨੂੰ ਸਾਰੀਆਂ ਫਸਲਾਂ ਦੇ ਉੱਤੇ ਤੁਸੀਂ ਜਿਹੜਾ ਖਰਚਾ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਮੁਤਾਬਕ, ਉਹਦੀ ਸਿਫਾਰਿਸ਼ ਮੁਤਾਬਕ ਜਿਹੜਾ ਕੁੱਲ ਕੰਪਰੀਹੈਂਸਿਵ ਕਾਸਟ ਹੈ, ਪ੍ਰੋਡਕਸ਼ਨ ਕਾਸਟ ਨਹੀਂ, ਕੰਪਰੀਹੈਂਸਿਵ ਕਾਸਟ ਹੈ ਜਿਹੜੀ C2, ਉਹਦੇ ਉੱਤੇ 50% ਮੁਨਾਫਾ ਦਿਓ। ਤੇ ਇਹ ਤੁਸੀਂ ਜਿਹੜਾ 102% ਗਿਣੀ ਜਾਂਦੇ ਹੋ, ਇਹਦਾ ਮਤਲਬ ਹੈ ਤੁਸੀਂ ਕਾਸਟ ਗਿਣਦੇ ਹੀ ਨਹੀਂ ਗੇ। ਇੱਕ ਤਾਂ ਇਹ। ਦੂਜਾ ਇਹ ਹੈ ਵੀ ਜਿਹੜੀ MSP ਹੋਵੇ ਸਾਰੀਆਂ ਫਸਲਾਂ ਦੀ, ਵਿੱਚੇ ਤੇਲ ਬੀਜ, ਵਿੱਚੇ ਦਾਲਾਂ, ਤਾਂ ਕਿ ਕਿਸਾਨਾਂ ਨੂੰ ਝੋਨੇ ਕਣਕ ਦੇ ਜਿਹੜਾ ਚੱਕਰ ਹੈ ਉਹਦੇ ਵਿੱਚੋਂ, ਵੈਸੇ ਤਾਂ ਇਹਦੀ ਲੋੜ ਹੈ ਭਾਰਤ ਦੀ ਫੂਡ ਸਿਕਿਉਰਿਟੀ ਲਈ, ਪਰ ਜੇ ਮੰਨ ਲਓ ਵੀ ਇਹਦੇ ਤੋਂ ਥੱਲੋਂ ਰਕਬਾ ਕੱਢਣਾ ਵੀ ਹੈ ਤਾਂ ਘੱਟੋ ਘੱਟ ਉਹ ਜਿਹੜੀਆਂ ਫਸਲਾਂ ਨੇ, ਉਹਨਾਂ ਫਸਲਾਂ ਦੇ ਨਾਲ ਜਿਹੜਾ ਕਿਸਾਨ ਨੂੰ ਨੈੱਟ ਬੈਨੀਫਿਟ ਇਹਨਾਂ ਤੋਂ ਥੋੜ੍ਹਾ ਬਹੁਤਾ ਹੁੰਦਾ ਹੈ, ਓਨਾ ਬੈਨੀਫਿਟ ਉਹਨਾਂ ਦੇ ਵਿੱਚੋਂ ਹੋ ਜਾਵੇ ਸਾਲ ਦੇ ਵਿੱਚ, ਤਾਂ ਉਹ ਉੱਧਰ ਨੂੰ ਸ਼ਿਫਟ ਕਰ ਜਾਣਗੇ।
ਸੋ ਇਹ ਤਾਂ ਵਰਕਆਊਟ ਕਰਨ ਦੀ ਗੱਲ ਸੀਗੀ, ਐਵੇਂ ਹੀ ਤੁਸੀਂ ਇੱਕ ਅੰਦਰੋਂ ਅੰਦਰ ਇੱਕ ਬੁਣਤਰਾਂ ਬੁਣ ਰਹੇ ਹੋ ਜਿਹਦੇ ਨਾਲ ਕਣਕ ਦੇ ਉੱਤੇ MSP ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਡਿਸਕਰੇਜ ਕਰਿਆ ਜਾ ਸਕੇ। ਉਹਨਾਂ ਦੀਆਂ ਫਰਦਾਂ ਦੀਆਂ ਨਕਲਾਂ ਲੈ ਲਓ, ਕਦੇ ਕੁਛ ਕਰ ਲਓ, ਕਦੇ ਕੁਛ ਕਰ ਲਓ, ਤੇ ਇਸ ਤਰੀਕੇ ਦੇ ਨਾਲ ਜਿਹੜਾ ਹੈ ਤੁਸੀਂ ਆਪਣੀ ਇਸ ਜ਼ਿੰਮੇਵਾਰੀ ਤੋਂ ਭੱਜਣ ਦੀ ਕੋਸ਼ਿਸ਼ ਕਰ ਰਹੇ ਹੋ ਤੇ ਲੋਕਾਂ ਦੇ ਮੂੰਹਾਂ 'ਚੋਂ ਰੋਟੀ ਖੋਹਣ ਦੀ ਕੋਸ਼ਿਸ਼ ਕਰ ਰਹੀ ਹੈ ਭਾਰਤ ਸਰਕਾਰ। ਸੋ ਕਿਸਾਨਾਂ ਨੂੰ ਇਹ ਤੇ ਸਜਾਗ ਹੋ ਕੇ, ਪਹਿਲਾਂ ਵੀ ਉਹ ਲੜ ਰਹੇ ਹੈ, ਉਹਨਾਂ ਨੂੰ ਇਸ ਦੇ ਉੱਤੇ ਹੋਰ ਸੰਜੀਦਗੀ ਨਾਲ ਲੜਨ ਦੀ ਲੋੜ ਹੈ। ਨੰਬਰ 1 ਤਾਂ ਇਹ ਹੈ। ਦੂਸਰੀ ਜਿਹੜੀ ਖਬਰ ਕੱਲ੍ਹ ਵੀ ਦੱਸੀ ਸੀ, ਅੱਜ ਉਹਦੀ ਹੋਰ ਡਿਟੇਲ ਆ ਗਈ ਹੈ। ਜਿਹੜੀ IIT Banaras Hindu university ਦੇ ਵਿੱਚ 1 ਤੇ 2 ਨਵੰਬਰ ਦੀ ਰਾਤ ਨੂੰ ਜਿਹੜੀ ਘਟਨਾ ਹੋਈ ਸੀ ਕੁੜੀ ਨਾਲ, ਉਹਨੂੰ ਵਿਚਾਰੀ ਨੂੰ, ਮਤਲਬ ਬਾਰ-ਬਾਰ ਸਾਨੂੰ ਕਹਿੰਦੇ ਆ ਵੀ ਸ਼ਰਮ ਆਉਂਦੀ ਹੈ ਵੀ ਜਿਸ ਤਰ੍ਹਾਂ ਨਾਲ ਉਹਦੀਆਂ ਫੋਟੋਆਂ ਤੇ ਨਗਨ ਅਵਸਥਾ ਦੇ ਵਿੱਚ ਉਹਦੀਆਂ ਵੀਡੀਓਜ਼ ਬਣਾ ਕੇ ਤੇ ਉਹਦੇ ਨਾਲ ਰੇਪ ਕਰਕੇ ਜੋ ਹੋਇਆ, ਉਹਦੇ ਉੱਤੇ ਪਰਚਾ ਦਰਜ ਹੋ ਗਿਆ ਸੀਗਾ। ਦੂਜੇ ਦਿਨ ਉਹਨਾਂ ਦੀ ਸ਼ਨਾਖਤ ਹੋ ਗਈ ਸੀ, ਪਰ ਉੱਥੋਂ ਦੀ ਯੂਪੀ ਪੁਲਿਸ ਨੇ ਉਹਨਾਂ ਨੂੰ ਲੰਬਾ ਸਮਾਂ ਗ੍ਰਿਫਤਾਰ ਨਹੀਂ ਕੀਤਾ। ਹੁਣ ਜਿਹੜੇ ਉਹ ਬੰਦੇ ਆ ਤਿੰਨ, ਉਹਨਾਂ ਚੋਂ ਕੁਨਾਲ ਪਾਂਡੇ ਨਾਂ ਦਾ ਜਿਹੜਾ ਵਿਅਕਤੀ ਹੈ, ਉਹਨੇ ਆਪਣੀ ਫੇਸਬੁੱਕ ਪ੍ਰੋਫਾਈਲ ਦੇ ਉੱਤੇ ਆਪਣੇ ਆਪ ਨੂੰ ਵਾਰਾਣਸੀ ਮਹਾਨਗਰ ਦਾ BJP the IT cell the coordinator ਲਿਖਿਆ ਹੋਇਆ ਹੈ। ਜਿਹੜਾ ਦੂਸਰਾ ਸਕਸ਼ਮ ਪਟੇਲ, ਉਹ ਉਹਦਾ ਸਹਿ ਕੋਆਰਡੀਨੇਟਰ ਹੈ ਇਸ ਦਾ, BJP IT cell ਦਾ। ਤੀਜਾ ਜਿਹੜਾ ਬੰਦਾ, ਉਹਦੇ ਤੇ 2002 ਦੇ ਵਿੱਚ ਮਾਰ ਕੁਟਾਈ ਦੇ, ਆਪਣੇ ਲੁੱਟਣ ਪੱਟਣ ਦੇ ਜਿਹੜੇ ਕੇਸ ਹੈ, ਉਹ ਵੀ ਦਰਜ ਹੋਏ ਹੋਏ ਹੈ। ਇਸ ਕਿਸਮ ਦੇ ਵਿਅਕਤੀ ਜਿਹੜੇ ਹੈ, BJP ਦੇ ਨਾਲ ਇਸ ਤਰ੍ਹਾਂ ਜੁੜੇ ਹੋਏ ਹੈ। ਚਾਹੇ ਬੇਟੀ ਪੜ੍ਹਾਓ ਬੇਟੀ ਬਚਾਓ ਦੇ ਨਾਅਰੇ ਜਿੱਡੇ ਮਰਜ਼ੀ ਲੱਗੀ ਜਾਣ, ਪਰ ਅਸਲ ਜਿਹੜਾ ਇਹਨਾਂ ਦਾ ਮੁੱਦਾ ਇੱਧਰਲੇ ਪਾਸੇ ਨੂੰ ਹੈ। 2 ਮਹੀਨੇ ਉਹ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤੇ। ਕੈਂਪਸ ਦੇ ਵਿੱਚ ਵੱਡੇ ਵੱਡੇ ਮੁਜ਼ਾਹਰੇ ਹੋਏ, ਉਹਨਾਂ ਦੀ ਸ਼ਨਾਖਤ ਹੋ ਗਈ ਸੀ, ਫਿਰ ਵੀ ਨਹੀਂ ਕਰੇ। ਦੱਸਿਆ ਇਹ ਜਾ ਰਿਹਾ ਕਿ ਉਹ ਮੱਧ ਪ੍ਰਦੇਸ਼ ਦੀਆਂ ਚੋਣਾਂ 'ਚ BJP ਲਈ ਪ੍ਰਚਾਰ ਕਰਨ ਗਏ ਹੋਏ ਸੀਗੇ। ਉਸ ਸਮੇਂ ਦੇ ਵਿੱਚ ਉਹਨਾਂ ਦੀਆਂ ਸੇਵਾਵਾਂ ਇੰਨੀਆਂ ਜ਼ਰੂਰੀ ਸੀਗੀਆਂ, ਇਹੋ ਜਿਹੇ ਕਾਰੇ ਕਰਨ ਤੋਂ ਬਾਅਦ ਵੀ, ਤੇ ਉਹਨਾਂ ਦੀ ਪਛਾਣ ਹੋ ਗਈ ਸੀਗੀ। ਤੇ ਅਗਲੀ ਗੱਲ ਇਹ ਹੈ ਕਿ ਉਹਨਾਂ ਬੰਦਿਆਂ ਦੀਆਂ ਫੋਟੋਆਂ ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨਾਲ, ਭਾਰਤੀ ਜਨਤਾ ਪਾਰਟੀ ਦੇ ਆਲ ਇੰਡੀਆ ਦੇ ਪ੍ਰਧਾਨ JP Nadda ਦੇ ਨਾਲ, ਮੰਤਰੀ ਸਿਮਰਤੀ ਇਰਾਨੀ ਦੇ ਨਾਲ, ਮੰਤਰੀ ਅਨੁਰਾਗ ਠਾਕੁਰ ਦੇ ਨਾਲ ਤੇ ਹੋਰ ਵੱਡੇ ਵੱਡੇ ਲੋਕਾਂ ਨਾਲ। ਤੋਂ ਇਲਾਵਾ ਜੇ ਇਕੱਲੀਆਂ ਇਹੀ ਫੋਟੋਆਂ ਹੁੰਦੀਆਂ ਤਾਂ ਆਪਾਂ ਕਹਿ ਸਕਦੇ ਹਾਂ ਵੀ ਫੋਟੋ ਲੋਕ ਖਿਚਾ ਜਾਂਦੇ ਆ ਤੇ ਉਹਦਾ ਕੋਈ ਐਡੀ ਗੱਲ ਨਹੀਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਵੀ ਉਹਨਾਂ ਦੀਆਂ ਫੋਟੋਆਂ ਨੇ। ਮੋਦੀ ਦੇ ਨੇੜੇ ਕਿਹੜਾ ਖੜ੍ਹ ਜੂਗਾ ਜਾ ਕੇ ਫੋਟੋ ਖਿਚਾਉਣ? ਆਮ ਬੰਦਾ ਤਾਂ ਖੜ੍ਹ ਨਹੀਂ ਸਕਦਾ। ਸੋ ਬਹੁਤ ਗੰਭੀਰ ਮੁੱਦਾ ਹੈ ਕਿ ਜਿਹੜੀ BJP ਦੀ ਨਵੀਂ ਆਹ ਪੀੜ੍ਹੀ ਉੱਭਰ ਰਹੀ ਹੈ, ਜਿਸ ਤਰ੍ਹਾਂ ਨਾਲ ਇਹਦੇ ਵਿੱਚ ਇੱਕ ਭੀੜ ਤੰਤਰ ਦੀ ਮਾਨਸਿਕਤਾ ਡਿਵੈਲਪ ਕੀਤੀ ਜਾ ਰਹੀ ਹੈ, ਦੇਸ਼ ਬਹੁਤ ਛੇਤੀ, ਅਸੀਂ ਪੰਜਾਬ ਦੇ ਵਿੱਚ ਭੁਗਤ ਰਹੇ ਹਾਂ ਜਿਹੜਾ ਗੈਂਗਸਟਰਵਾਦ ਹੈ, ਇਹ ਨਵਾਂ ਗੈਂਗਸਟਰਵਾਦ ਹੈ ਜਿਹੜਾ ਸਾਰੇ ਇੰਡੀਆ ਦੇ ਵਿੱਚ ਫੈਲ ਰਿਹਾ ਹੈ। ਇਹਦੇ ਤੇ ਸਾਨੂੰ ਸਾਰੇ ਦੇਸ਼ ਨੂੰ ਬਹੁਤ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ।
ਅਗਲੀ ਗੱਲ ਜਿਹੜੀ ਹੈ ਵੀ ਕੱਲ੍ਹ ਖਬਰ ਆਈ ਸੀ, ਅੱਜ ਵੀ ਉਹਦੇ ਬਾਰੇ ਆਇਆ ਹੋਇਆ ਕਿ ਪੰਜਾਬ ਸਰਕਾਰ ਨੇ ਗੋਇੰਦਵਾਲ ਸਾਹਿਬ ਸਥਿਤ ਜਿਹੜਾ 540 ਮੈਗਾਵਾਟ ਦਾ ਬਿਜਲੀ ਘਰ ਹੈ, ਬਿਜਲੀ ਪਲਾਂਟ ਹੈ ਜਿਹੜਾ ਪਾਵਰ ਪਲਾਂਟ, ਉਹਨੂੰ ਖਰੀਦ ਲਿਆ, ਸਰਕਾਰੀ ਖੇਤਰ 'ਚ ਲੈ ਲਿਆ। ਇਹ ਇੱਕ ਚੰਗਾ ਫੈਸਲਾ ਹੈ। ਅਸੀਂ Sangram TV ਵੱਲੋਂ ਇਸ ਪਬਲਿਕ ਖੇਤਰ ਦੇ ਵਿੱਚ ਅਜਿਹਾ ਪਲਾਂਟ ਲੱਗਣ ਦੀ ਬਹੁਤ ਸਵਾਗਤ ਕਰਦੇ ਹਾਂ। ਤੇ ਦੂਜੀ ਗੱਲ ਨਾਲ ਦੀ ਨਾਲ ਹੀ ਮੰਗ ਕਰਦੇ ਹਾਂ ਕਿ ਜਿਹੜਾ ਪਿਛਲੇ 1990 ਤੋਂ ਜਿਹੜੀ ਪ੍ਰਾਈਵੇਟਾਈਜੇਸ਼ਨ, ਗਲੋਬਲਾਈਜੇਸ਼ਨ ਤੇ ਜਿਹੜੀ ਹੈਗੀ ਹੈ, ਜਿਹੜੀ ਨਿੱਜੀਕਰਨ ਦੀ, ਵਪਾਰੀਕਰਨ ਦੀ ਤੇ ਜਿਹੜੀ ਸੰਸਾਰੀਕਰਨ ਦੀ ਜਿਹੜੀ ਨੀਤੀ ਚੱਲੀ ਹੋਈ ਹੈ, ਉਹਦੇ ਤਹਿਤ ਜਿਹੜੇ ਹੋਰ ਮਹਿਕਮਿਆਂ ਦੇ ਵਿੱਚੋਂ ਸਰਕਾਰੀ ਦਖਲ ਘਟਾਇਆ ਗਿਆ ਹੈ, ਜਿਵੇਂ ਸਿੱਖਿਆ ਦੇ ਖੇਤਰ ਵਿੱਚ ਹੀ ਹੈ, ਇਹਨੂੰ ਪ੍ਰਾਈਵੇਟ ਹੱਥਾਂ 'ਚ ਦੇਣ ਦੇ ਵੱਧ ਤੋਂ ਵੱਧ ਕੋਸ਼ਿਸ਼ਾਂ ਹੋ ਰਹੀਆਂ ਨੇ। ਸਰਕਾਰੀ ਖੇਤਰ ਦੇ ਵਿੱਚ ਟੀਚਰਾਂ ਦੀ ਭਰਤੀ ਨਹੀਂ ਕਰਨੀ, ਹੋਰ ਉਹਨਾਂ ਨੂੰ ਫੰਡ ਨਹੀਂ ਦੇਣੇ, ਉਹਨਾਂ ਨੂੰ ਸਟਾਰਵ ਕਰਕੇ ਰੱਖਣਾ। ਸਿੱਖਿਆ, ਚਾਹੇ ਸਕੂਲੀ ਸਿੱਖਿਆ, ਚਾਹੇ ਕਾਲਜ ਸਿੱਖਿਆ, ਪੰਜਾਬ ਦੇ ਕਾਲਜਾਂ ਦੇ ਵਿੱਚ ਰੈਗੂਲਰ ਅਧਿਆਪਕ ਹੀ ਹੈ ਨਹੀਂ ਗੇ। ਲਗਭਗ ਹੁਣ ਤਾਂ ਬਸ ਖਤਮ ਹੀ ਹੋਣ ਵਾਲੇ ਆ ਜਿਹੜੇ ਰੈਗੂਲਰ ਅਧਿਆਪਕ ਹੈ, ਇਹੋ ਜਿਹਾ ਹਾਲ ਬਣਿਆ ਪਿਆ। ਯੂਨੀਵਰਸਿਟੀਆਂ ਦੇ ਵਿੱਚ ਇਹ ਹਾਲ ਹੈ, ਬੜੀਆਂ ਬੜੀਆਂ ਪੋਸਟਾਂ ਖਾਲੀ ਪਈਆਂ ਨੇ। ਜਿਹੜਾ ਸਾਡਾ ਸਰਕਾਰੀ ਹਸਪਤਾਲ ਨੇ, ਮੈਡੀਕਲ ਕਾਲਜ ਨੇ, ਉੱਥੇ ਬੁਰਾ ਹਾਲ ਹੋਇਆ ਹੋਇਆ ਹੈ। ਤੁਸੀਂ ਇਕੱਲਾ ਇੱਕ ਚੰਦ ਸਕੂਲਾਂ ਨੂੰ ਗਿਣ ਕੇ ਵੀ ਉਹਨਾਂ ਨੂੰ ਅਸੀਂ ਸਕੂਲ ਆਫ ਐਮੀਨੈਂਸ ਬਣਾ ਲਾਂਗੇ, ਆਹ ਅਸੀਂ ਕਲੀਨਿਕ ਬਣਾ ਲਾਂਗੇ, ਉਹਨਾਂ ਨੂੰ ਛੱਡੋ। ਜਿਹੜਾ ਇਹ ਤਾਣਾ ਬਾਣਾ ਹੈਗਾ ਸਾਡੇ ਪੰਜਾਬ ਦਾ ਪਬਲਿਕ ਸੈਕਟਰ ਦਾ, ਹੈਲਥ ਦੇ ਵਿੱਚ, ਐਜੂਕੇਸ਼ਨ, ਸਕੂਲ ਤੇ ਕਾਲਜ ਐਜੂਕੇਸ਼ਨ ਦੇ ਵਿੱਚ ਤੇ ਟਰਾਂਸਪੋਰਟ ਦੇ ਵਿੱਚ, ਉਸ ਪਬਲਿਕ ਸੈਕਟਰ ਦੇ ਅਦਾਰਿਆਂ ਨੂੰ ਤਕੜਾ ਕਰੋ, ਉਹਨਾਂ ਦੇ ਪ੍ਰਬੰਧ ਨੂੰ ਸੁਧਾਰੋ, ਤਾਂ ਕਿ ਲੋਕ ਸਸਤੀਆਂ ਸੇਵਾਵਾਂ ਲੈ ਕੇ ਮਤਲਬ ਆਪਣੇ ਆਪ ਨੂੰ ਗਾਹਾਂ ਤਕੜੇ ਕਰ ਸਕਣ। ਇਹ ਚੰਗੇ ਸਟੈਪ ਦੇ ਨਾਲ ਆਹ ਦੂਜੇ ਸਟੈਪ ਜਿਹੜੇ ਹੈ, ਉਹਨਾਂ ਤੇ ਨੋਮੀਨਲ ਕੰਮ ਨਾ ਕਰੋ, ਗਲਤ ਹੈ ਉਹ। ਪੂਰੇ ਤੌਰ ਤੇ ਇਹਨੂੰ ਸਿਸਟਮ ਨੂੰ ਸੁਧਾਰੋ, ਤਾਂ ਹੀ ਤੁਹਾਡੀ ਗੱਲ ਵਧੀਆ ਹੋਊਗੀ। ਅੱਜ ਦੀ ਗੱਲ 'ਚ ਸਿਰਫ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।